ਜੈ ਹਿੰਦ ਵੀ ਸਾਰੇ ਕੈਂਡੀਡੇਟਸ ਨੂੰ। ਤਾਂ ਇੱਕ ਵਾਰ ਫਿਰ ਆਏ ਤੁਹਾਡੇ ਵਾਸਤੇ ਮੋਸਟ ਇੰਪੋਰਟੈਂਟ ਪੰਜਾਬ GK class ਲੈ ਕੇ। ਤੇ ਇਹ ਜਿਹੜੀ ਕਲਾਸ ਹੈ ਦੋਸਤੋ, ਸਪੈਸ਼ਲੀ ਪੰਜਾਬ ਸੇਵਾਦਾਰ ਤੇ ਚੌਂਕੀਦਾਰ ਭਰਤੀ ਵਾਸਤੇ ਹੈ, ਬਟ ਇਸ ਤੋਂ ਇਲਾਵਾ ਤੁਸੀਂ ਪੰਜਾਬ ਦਾ ਕੋਈ ਹੋਰ ਐਗਜ਼ਾਮ ਦੇਣਾ ਹੈ ਜਿੱਥੇ ਪੰਜਾਬ GK ਪੁੱਛੀ ਜਾਂਦੀ ਹੈ, ਉਹਨਾਂ ਵਾਸਤੇ ਵੀ ਤੁਸੀਂ ਆਪਣੀ ਇਹ ਕਲਾਸ ਜਿਹੜੀ ਹੈ ਲਗਾ ਸਕਦੇ ਹੋ। ਠੀਕ ਹੈ, ਤਾਂ ਚਲੋ ਫਿਰ ਆਪਾਂ ਅੱਜ ਦੀ ਆਪਣੀ ਕਲਾਸ ਜਿਹੜੀ ਹੈ ਸ਼ੁਰੂ ਕਰਦੇ ਹਾਂ।
ਨੈਕਸਟ ਕੁਐਸਚਨ ਤੁਹਾਡੀ ਸਕਰੀਨ ਤੇ ਲੱਗਿਆ ਹੋਇਆ ਹੈ। ਪੁੱਛਿਆ ਗਿਆ ਜੀ, ਕਿਹੜੇ ਕਮਿਸ਼ਨ ਦੀ ਸਿਫਾਰਿਸ਼ ਤੇ ਪੰਜਾਬ ਨੂੰ ਪੰਜਾਬੀ ਬੋਲਣ ਵਾਲਿਆਂ ਦੇ ਲਈ ਇੱਕ ਭਾਸ਼ਾਈ ਰਾਜ ਬਣਾਇਆ ਗਿਆ ਸੀ? ਫਟਾਫਟ ਦੱਸੋ, ਕਿਹੜੇ ਕਮਿਸ਼ਨ ਦੀ ਸਿਫਾਰਿਸ਼ ਤੇ ਪੰਜਾਬ ਨੂੰ ਪੰਜਾਬੀ ਬੋਲਣ ਵਾਲਿਆਂ ਦੇ ਲਈ ਇੱਕ ਭਾਸ਼ਾਈ ਰਾਜ ਬਣਾਇਆ ਗਿਆ ਸੀ? ਤੇ ਬਹੁਤ ਇੰਪੋਰਟੈਂਟ ਕੁਐਸਚਨ ਹੈ, ਲਾਸਟ ਈਅਰ ਵੀ ਪੇਪਰਾਂ ਵਿੱਚ ਪੁੱਛਿਆ ਗਿਆ ਸੀ। ਬਿਲਕੁਲ ਸਹੀ ਜਵਾਬ ਕੀ ਹੋਏਗਾ ਜੀ? ਸਹੀ ਜਵਾਬ ਹੋਏਗਾ ਆਪਸ਼ਨ ਬੀ, ਸ਼ਾਹ ਕਮਿਸ਼ਨ। ਠੀਕ ਹੈ, ਅੱਗੇ ਚੱਲੀਏ। ਚਲੋ ਨੈਕਸਟ ਕੁਐਸਚਨ ਦੀ ਆਪਾਂ ਗੱਲ ਕਰਦੇ ਹਾਂ, ਤਾਂ ਪੁੱਛਿਆ ਗਿਆ ਹੈ ਜੀ, ਮੋਤੀ ਬਾਗ ਮਹਿਲ ਦਾ ਹਿੱਸਾ ਸੀਸ ਮਹਿਲ ਕਿੱਥੇ ਸਥਿਤ ਹੈ, ਜਿਸ ਦਾ ਸ਼ਾਬਦਿਕ ਅਰਥ ਪੈਲਸ ਆਫ ਮਿਰਰ ਹੁੰਦਾ ਹੈ? ਇਹ ਕੁਐਸਚਨ ਕਾਫੀ ਸ਼ਾਨ ਹੈ, ਥੋੜੀ ਮੋਟੀ ਤੁਹਾਨੂੰ ਇਨਫੋਰਮੇਸ਼ਨ ਵੀ ਦੇ ਰਿਹਾ ਹੈ ਤੇ ਨਾਲੇ ਇੱਕ ਚੀਜ਼ ਪੁੱਛ ਵੀ ਰਿਹਾ। ਤੇ ਕੁਐਸਚਨ ਦੇ ਵਿੱਚ ਕੁੱਲ ਮਿਲਾ ਕੇ ਤੁਸੀਂ ਆਹੀ ਦੱਸਣਾ ਹੈ ਕਿ ਸ਼ੀਸ਼ ਮਹਿਲ ਜਿਹੜਾ ਹੈ ਉਹ ਕਿੱਥੇ ਸਥਿਤ ਹੈ। ਦੱਸੋ ਫਟਾਫਟ, ਸਹੀ ਜਵਾਬ ਕੀ ਹੋਏਗਾ ਜੀ? ਬਿਲਕੁਲ ਸ਼ੀਸ਼ ਮਹਿਲ ਜਿਹੜਾ ਹੈ ਪਟਿਆਲਾ ਦੇ ਮੋਤੀ ਬਾਗ ਮਹਿਲ ਦੇ ਵਿੱਚ ਸਥਿਤ ਹੈ। ਸੋ ਇਹਨੇ ਪਹਿਲਾਂ ਹੀ ਇਨਫੋਰਮੇਸ਼ਨ ਦਿੱਤੀ ਹੈ ਮੋਤੀ ਬਾਗ ਮਹਿਲ। ਜੇ ਤੁਹਾਨੂੰ ਮੋਤੀ ਬਾਗ ਬਾਰੇ ਪਤਾ ਹੈ, ਮੋਤੀ ਬਾਗ ਮਹਿਲ ਦੇ ਬਾਰੇ, ਤਾਂ ਤੁਸੀਂ ਈਜ਼ੀਲੀ ਇਹ ਸਵਾਲ ਸਹੀ ਕਰ ਸਕਦੇ ਹੋ। ਤੇ ਐਕਸਟਰਾ ਪੁਆਇੰਟ ਧਿਆਨ ਰੱਖਿਓ, ਸ਼ੀਸ਼ ਮਹਿਲ ਦਾ ਜਿਹੜਾ ਸ਼ਾਬਦਿਕ ਅਰਥ ਹੈ ਨਾ, ਉਹ ਹੈ ਜੀ ਪੈਲੇਸ ਆਫ ਮਿਰਰ। ਇਹ ਐਕਸਟਰਾ ਪੁਆਇੰਟ ਤੁਸੀਂ ਧਿਆਨ ਰੱਖਣਾ ਹੈ। ਠੀਕ ਹੈ, ਸੋ ਇਸ ਸਵਾਲ ਦਾ ਜਿਹੜਾ ਸਹੀ ਜਵਾਬ ਹੋਏਗਾ ਜੀ, ਉਹ ਹੋਏਗਾ ਆਪਸ਼ਨ ਏ, ਪਟਿਆਲਾ। ਅੱਗੇ ਚਲੀਏ। ਚਲੋ ਨੈਕਸਟ ਕੁਐਸਚਨ ਦੀ ਆਪਾਂ ਗੱਲ ਕਰਦੇ ਹਾਂ। ਪੁੱਛਿਆ ਗਿਆ ਜੀ, ਪੈਪਸੂ ਰਾਜ ਦੇ ਵਿੱਚ ਕੁੱਲ ਕਿੰਨੀਆਂ ਸਿੱਖ ਰਿਆਸਤਾਂ ਸਨ? ਠੀਕ ਹੈ, ਉਂਝ ਤਾਂ ਜਦੋਂ ਵੀ ਪੈਪਸੂ ਦਾ ਜ਼ਿਕਰ ਆਉਂਦਾ ਹੈ, ਇਹ ਸਵਾਲ ਆਪਾਂ ਡਿਸਕਸ ਕਰ ਲੈਂਦੇ ਆ, ਬਟ ਅੱਜ ਇਹਨੂੰ ਪ੍ਰੋਪਰ ਜਵਾਬ ਦੇਣਾ ਹੈ ਤੁਸੀਂ। ਇਸ ਕੁਐਸਚਨ ਤੁਹਾਡੇ ਸਾਹਮਣੇ ਬਣ ਕੇ ਆਇਆ ਹੈ ਕਿ ਪੈਪਸੂ ਦੇ ਵਿੱਚ ਕੁੱਲ ਕਿੰਨੀ ਸਿੱਖ ਰਿਆਸਤਾਂ ਸੀ? ਤਾਂ ਸਹੀ ਜਵਾਬ ਕੀ ਹੋਏਗਾ ਜੀ? ਬਿਲਕੁਲ ਆਪਸ਼ਨ ਏ ਸਵਾਲ ਦਾ ਸਹੀ ਜਵਾਬ ਹੋਏਗਾ। ਧਿਆਨ ਰੱਖਿਓ, ਜਦੋਂ ਸਿੱਖ ਰਿਆਸਤਾਂ ਦੀ ਗੱਲ ਆਏਗੀ ਪੈਪਸੂ ਵਿੱਚ ਤਾਂ 6 ਸੀ, ਜਦੋਂ ਟੋਟਲ ਰਿਆਸਤਾਂ ਦੀ ਗੱਲ ਆਏਗੀ ਤਾਂ 8 ਟੋਟਲ ਰਿਆਸਤਾਂ ਸੀ। ਠੀਕ ਹੈ, ਤਾਂ 8 ਦੇ ਵਿੱਚੋਂ 6 ਸਿੱਖ ਰਿਆਸਤਾਂ ਸੀ। ਕਿਹੜੀ ਕਿਹੜੀ? ਪਟਿਆਲਾ, ਨਾਭਾ, ਜੀਂਦ, ਕਲਸੀਆਂ, ਫਰੀਦਕੋਟ, ਕਪੂਰਥਲਾ, ਮਲੇਰਕੋਟਲਾ ਮੁਸਲਿਮ ਰਿਆਸਤ ਸੀ, ਨਾਲਾਗੜ੍ਹ ਹਿੰਦੂ ਰਿਆਸਤ ਸੀ। ਧਿਆਨ ਰੱਖਿਓ। ਠੀਕ ਹੈ, ਤਾਂ ਸਹੀ ਜਵਾਬ ਕੀ ਹੋਏਗਾ ਜੀ? ਆਪਸ਼ਨ ਏ ਸਵਾਲ ਦਾ ਬਿਲਕੁਲ ਸਹੀ ਜਵਾਬ ਹੋ ਜਾਏਗਾ। ਅੱਗੇ ਚੱਲਦੇ ਹਾਂ, ਨੈਕਸਟ ਕੁਐਸਚਨ ਦੀ ਆਪਾਂ ਗੱਲ ਕਰਦੇ ਹਾਂ, ਤਾਂ ਪੁੱਛਿਆ ਗਿਆ ਹੈ ਜੀ, ਪੈਪਸੂ ਦੀ 8 ਰਿਆਸਤਾਂ ਨੂੰ ਇਕੱਠਾ ਕਰਨ ਦਾ ਸਿਹਰਾ ਕਿਸ ਨੂੰ ਜਾਂਦਾ ਹੈ?
ਇਹ ਜਿਹੜਾ ਬੰਦਾ ਹੈ ਜਿਹਨੇ ਪੇਪਸੂ ਦੀ 8 ਰਿਆਸਤਾਂ ਇਕੱਠੀ ਕਰੀ ਸੀ ਨਾ, ਇਹ ਬਹੁਤ ਮਹਾਨ ਬੰਦਾ ਸੀ। ਇਹਨੇ ਕੇਵਲ 8 ਰਿਆਸਤਾਂ ਨਹੀਂ ਇਕੱਠੀ ਕਰੀ ਸੀ, ਇਹਨੇ ਪੂਰਾ ਦੇਸ਼ ਇਕੱਠਾ ਕਰਿਆ ਸੀ। ਜਿੰਨੇ ਵੀ ਰਾਜੇ ਰਜਵਾੜੇ ਹੋਏ ਸੀ, ਸਾਰਿਆਂ ਕੋਲੇ ਬੰਦਾ ਗਿਆ ਤੇ ਸਾਰਿਆਂ ਨੂੰ ਇਕਜੁੱਟ ਕਰਕੇ ਆਪਣਾ ਦੇਸ਼ ਇਹਨੇ ਬਣਾਇਆ ਸੀ। ਸੋ ਇਦਾਂ ਦੇ ਮਹਾਨ ਬੰਦੇ ਅੱਜ ਕੱਲ੍ਹ ਦੇਖਣ ਨੂੰ ਨਹੀਂ ਮਿਲਦੇ। ਅੱਜ ਕੱਲ੍ਹ ਤਾਂ ਜਿਹੜੇ ਵੀ ਲੀਡਰ ਹੁੰਦੇ ਆ, ਤੋੜਨ ਦੀ ਕੋਸ਼ਿਸ਼ ਕਰਦੇ, ਬਟ ਇਹ ਬੰਦਾ ਜਿਹੜਾ ਹੈ, ਇਹਨੇ ਪੂਰੇ ਦੇਸ਼ ਨੂੰ ਇਕਜੁੱਟ ਕਰਿਆ ਸੀ। ਸੋ ਮਹਾਨ ਬੰਦੇ ਦਾ ਨਾਂ ਕੀ ਹੈ ਜੀ? ਇਹ ਹੈ ਜੀ ਸਰਦਾਰ ਵੱਲਭ ਭਾਈ ਪਟੇਲ। ਆਪਸ਼ਨ ਇਸ ਸਵਾਲ ਦਾ ਬਿਲਕੁਲ ਸਹੀ ਜਵਾਬ ਹੈ ਤੇ ਕੁਐਸਚਨ ਹੈ ਜੀ ਵੈਰੀ ਵੈਰੀ ਇੰਪੋਰਟੈਂਟ ਕੁਐਸਚਨ, ਠੀਕ ਹੈ, ਧਿਆਨ ਰੱਖਿਓ। ਅੱਗੇ ਚੱਲੀਏ, ਚਲੋ ਨੈਕਸਟ ਕੁਐਸਚਨ ਦੀ ਆਪਾਂ ਗੱਲ ਕਰਦੇ ਹਾਂ ਤਾਂ ਪੁੱਛਿਆ ਗਿਆ ਜੀ, ਨੀਲਾ ਤਾਰਾ ਆਪਰੇਸ਼ਨ ਸਮੇਂ ਭਾਰਤ ਦਾ ਰਾਸ਼ਟਰਪਤੀ ਕੌਣ ਸੀ? ਨੀਲਾ ਤਾਰਾ, ਜਿਹਨੂੰ ਬਲੂ ਸਟਾਰ ਆਪਰੇਸ਼ਨ ਵੀ ਕਿਹਾ ਜਾਂਦਾ ਹੈ, ਉਸ ਸਮੇਂ ਭਾਰਤ ਦਾ ਰਾਸ਼ਟਰਪਤੀ ਕੌਣ ਸੀ, ਤੁਸੀਂ ਦੱਸਣਾ ਹੈ ਤੇ ਕੁਐਸਚਨ ਵੀ ਐਗਜ਼ਾਮਾਂ ਵਿੱਚ ਬਣਿਆ ਹੋਇਆ ਹੈ। ਬਿਲਕੁਲ ਸਹੀ ਜਵਾਬ ਕੀ ਹੋਏਗਾ ਜੀ? ਸਹੀ ਜਵਾਬ ਹੋਏਗਾ ਜੀ ਆਪਸ਼ਨ ਸੀ, ਗਿਆਨੀ ਜੈਲ ਸਿੰਘ, ਠੀਕ ਹੈ। ਆਪਸ਼ਨ ਸੀ ਇਸ ਸਵਾਲ ਦਾ ਬਿਲਕੁਲ ਸਹੀ ਜਵਾਬ ਹੋਏਗਾ। ਅੱਗੇ ਚੱਲਦੇ ਹਾਂ, ਨੈਕਸਟ ਕੁਐਸਚਨ ਦੀ ਆਪਾਂ ਗੱਲ ਕਰਦੇ ਹਾਂ ਤਾਂ ਪੁੱਛਿਆ ਗਿਆ ਜੀ, ਪੰਜਾਬ ਦੇ ਕਿਹੜੇ ਮੁੱਖ ਮੰਤਰੀ ਦਾ ਕਾਰਜਕਾਲ ਸਭ ਤੋਂ ਛੋਟਾ ਰਿਹਾ? ਠੀਕ ਹੈ, ਸਭ ਤੋਂ ਛੋਟਾ ਰਿਹਾ, ਇੱਥੇ ਰਿਹਾ ਕਰ ਲੈਣਾ, ਠੀਕ ਹੈ। ਦੱਸੋ ਫਟਾਫਟ, ਕਿਹੜੇ ਮੁੱਖ ਮੰਤਰੀ ਦਾ ਕਾਰਜਕਾਲ ਸਭ ਤੋਂ ਛੋਟਾ ਰਿਹਾ? ਜੇ ਕਿਸੇ ਨੂੰ ਟਾਈਮ ਪਤਾ ਹੋਵੇ ਤਾਂ ਉਹ ਵੀ ਦੱਸ ਸਕਦਾ ਹੈ। ਬਿਲਕੁਲ ਇਸ ਸਵਾਲ ਦਾ ਜਿਹੜਾ ਸਹੀ ਜਵਾਬ ਹੋਏਗਾ, ਧਿਆਨ ਰੱਖਿਓ, ਆਪਸ਼ਨ ਏ ਡਾਕਟਰ ਗੋਪੀ ਚੰਦ ਭਾਰਗਵ, ਠੀਕ ਹੈ। ਇਹਨਾਂ ਦਾ ਕਾਰਜਕਾਲ ਸਭ ਤੋਂ ਛੋਟਾ ਰਿਹਾ ਸੀ। ਕਿੰਨਾ ਛੋਟਾ ਜੀ? 21 ਜੂਨ ਤੋਂ ਲੈ ਕੇ, 21 ਜੂਨ 1964 ਤੋਂ ਲੈ ਕੇ ਸਿਰਫ 16 ਜੁਲਾਈ 1964 ਤੱਕ ਇਹ ਪੰਜਾਬ ਦੇ ਮੁੱਖ ਮੰਤਰੀ ਰਹੇ ਸੀ। ਸੋ ਸਭ ਤੋਂ ਛੋਟਾ ਕਾਰਜਕਾਲ ਇਹਨਾਂ ਦਾ ਸੀ, ਠੀਕ ਹੈ। ਅੱਗੇ ਚਲੀਏ, ਚਲੋ ਨੈਕਸਟ ਕੁਐਸਚਨ ਦੀ ਆਪਾਂ ਗੱਲ ਕਰਦੇ ਹਾਂ ਤਾਂ ਪੁੱਛਿਆ ਗਿਆ ਜੀ, ਸਿੱਖਾਂ ਦੀ ਸੰਸਦ ਨਾਮ ਨਾਲ ਕਿਸ ਨੂੰ ਜਾਣਿਆ ਜਾਂਦਾ ਹੈ? ਸਿੱਖਾਂ ਦੀ ਸੰਸਦ ਨਾਮ ਦੇ ਨਾਲ ਕਿਹਨੂੰ ਜਾਣਿਆ ਜਾਂਦਾ ਹੈ, ਤੁਸੀਂ ਦੱਸਣਾ ਹੈ ਤੇ ਦੱਸ ਦਿਓ ਫਿਰ ਫਟਾਫਟ, ਸਹੀ ਜਵਾਬ ਕੀ ਹੋਏਗਾ? ਫਟਾਫਟ ਦੱਸੋ ਬਾਈ ਸਾਰੇ ਜਵਾਬ, ਸਹੀ ਜਵਾਬ ਕੀ ਹੋਏਗਾ? ਬਿਲਕੁਲ ਸਹੀ ਜਵਾਬ ਜਿਹੜਾ ਹੋਏਗਾ ਉਹ ਹੋਏਗਾ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਆਪਸ਼ਨ ਸੀ ਇਸ ਸਵਾਲ ਦਾ ਬਿਲਕੁਲ ਸਹੀ ਜਵਾਬ ਹੋਏਗਾ। ਅੱਗੇ ਚੱਲਦੇ ਹਾਂ, ਨੈਕਸਟ ਕੁਐਸਚਨ ਦੀ ਗੱਲ ਕਰਦੇ ਹਾਂ ਤਾਂ ਪੁੱਛਿਆ ਗਿਆ ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਪਹਿਲੀ ਵਾਰ ਚੋਣਾਂ ਕਦੋਂ ਹੋਈ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪਹਿਲੀ ਵਾਰ ਚੋਣਾਂ ਕਦੋਂ ਹੋਈ, ਤੁਸੀਂ ਦੱਸਣਾ ਹੈ ਤੇ ਦੱਸ ਦਿਓ ਫਿਰ ਫਟਾਫਟ। ਬਿਲਕੁਲ ਸਹੀ ਜਵਾਬ ਕੀ ਹੋਏਗਾ ਬਈ? ਧਿਆਨ ਰੱਖਿਓ, ਪਹਿਲੀ ਵਾਰ ਜਿਹੜੀ ਚੋਣ ਹੈ ਜੂਨ 1926 ਵਿੱਚ ਹੋਈ ਸੀ, ਠੀਕ ਹੈ। ਆਪਸ਼ਨ ਸੀ ਇਸ ਸਵਾਲ ਦਾ ਬਿਲਕੁਲ ਸਹੀ ਜਵਾਬ ਹੋਏਗਾ। ਅੱਗੇ ਚੱਲਦੇ ਹਾਂ, ਨੈਕਸਟ ਕੁਐਸਚਨ ਦੀ ਆਪਾਂ ਗੱਲ ਕਰਦੇ ਹਾਂ ਤਾਂ ਪੁੱਛਿਆ ਗਿਆ ਜੀ, ਪੰਜਾਬ ਤੇ ਹਰਿਆਣਾ ਹਾਈ ਕੋਰਟ ਦੀ ਸਥਾਪਨਾ ਕਦੋਂ ਕੀਤੀ ਗਈ? ਪੰਜਾਬ ਤੇ ਹਰਿਆਣਾ ਹਾਈ ਕੋਰਟ ਦੀ ਸਥਾਪਨਾ ਕਦੋਂ ਕਰੀ ਗਈ, ਦੱਸ ਦਿਓ ਬਾਈ ਫਟਾਫਟ।
ਤਾਂ ਜਦੋਂ ਬਈ ਸਟੇਟ ਬਣੇਗਾ, ਉਦੋਂ ਹੀ ਹਾਈ ਕੋਰਟ ਬਣੇਗਾ। ਤਾਂ ਬਿਲਕੁਲ ਸਹੀ ਜਵਾਬ ਕੀ ਹੋਏਗਾ ਜੀ? ਆਪਸ਼ਨ ਸੀ, 1966। ਠੀਕ ਹੈ, ਧਿਆਨ ਰੱਖਿਓ। ਅੱਗੇ ਚੱਲਦੇ ਹਾਂ, ਨੈਕਸਟ ਕੁਐਸਚਨ ਦੀ ਆਪਾਂ ਗੱਲ ਕਰਦੇ ਹਾਂ। ਤਾਂ ਇੱਥੇ ਪੁੱਛਿਆ ਗਿਆ ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪਹਿਲਾ ਪ੍ਰਧਾਨ ਕੌਣ ਸੀ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪਹਿਲਾ ਪ੍ਰਧਾਨ ਕੌਣ ਸੀ, ਉਹ ਦੱਸਣਾ ਹੈ ਬਾਈ ਤੁਸੀਂ। ਤੇ ਸਾਰੇ ਜਵਾਨ ਦੱਸੋ ਬਾਈ, ਸਹੀ ਜਵਾਬ ਕੀ ਹੋਏਗਾ? ਬਿਲਕੁਲ ਸਹੀ ਜਵਾਬ ਹੋਏਗਾ ਜੀ ਸੁੰਦਰ ਸਿੰਘ ਮਜੀਠੀਆ। ਬਿਲਕੁਲ ਸੁੰਦਰ ਸਿੰਘ ਮਜੀਠੀਆ ਜਿਹੜਾ ਹੈ, ਇਸ ਸਵਾਲ ਦਾ ਬਿਲਕੁਲ ਸਹੀ ਜਵਾਬ ਹੋਏਗਾ ਜੀ, ਆਪਸ਼ਨ ਡੀ। ਅੱਗੇ ਚੱਲੀਏ, ਚਲੋ ਨੈਕਸਟ ਕੁਐਸਚਨ ਦੀ ਆਪਾਂ ਗੱਲ ਕਰਦੇ ਹਾਂ। ਤਾਂ ਪੁੱਛਿਆ ਗਿਆ ਜੀ, ਪੰਜਾਬ ਤੇ ਹਰਿਆਣਾ ਹਾਈ ਕੋਰਟ ਦਾ ਡਿਜ਼ਾਈਨ ਕਿਸ ਨੇ ਤਿਆਰ ਕੀਤਾ? ਪੰਜਾਬ ਤੇ ਹਰਿਆਣਾ ਹਾਈ ਕੋਰਟ ਦਾ ਡਿਜ਼ਾਈਨ ਕਿਸ ਨੇ ਤਿਆਰ ਕੀਤਾ, ਤੁਸੀਂ ਦੱਸਣਾ ਹੈ। ਤੇ ਦੱਸ ਦਿਓ ਫਿਰ ਫਟਾਫਟ, ਸਹੀ ਜਵਾਬ ਕੀ ਹੋਏਗਾ? ਬਿਲਕੁਲ ਸਹੀ ਜਵਾਬ ਜਿਹੜਾ, ਧਿਆਨ ਰੱਖਿਓ, ਲੀ ਕਾਰਬੂਜ਼ੀਅਰ। ਇਸੇ ਨੇ ਡਿਜ਼ਾਈਨ ਕੀਤਾ ਸੀ ਤਿਆਰ ਪੰਜਾਬ ਤੇ ਹਰਿਆਣਾ ਹਾਈ ਕੋਰਟ ਦਾ, ਕਿਉਂਕਿ ਇਹਨੇ ਹੀ ਚੰਡੀਗੜ੍ਹ ਦਾ ਨਕਸ਼ਾ ਵੀ ਬਣਾਇਆ ਸੀ। ਠੀਕ ਹੈ, ਧਿਆਨ ਰੱਖਿਓ ਇਹ ਚੀਜ਼। ਅੱਗੇ ਚੱਲਦੇ ਹਾਂ, ਨੈਕਸਟ ਕੁਐਸਚਨ ਦੀ ਆਪਾਂ ਗੱਲ ਕਰਦੇ ਹਾਂ। ਪੁੱਛਿਆ ਗਿਆ ਜੀ, ਪੰਜਾਬ ਵਿਧਾਨ ਪ੍ਰੀਸ਼ਦ ਕਦੋਂ ਰੱਦ ਕੀਤਾ ਗਿਆ? ਇਹ ਕੁਐਸਚਨ ਵੀ ਲਾਸਟ ਈਅਰ ਪੁੱਛਿਆ ਗਿਆ ਸੀ। ਪੰਜਾਬ ਵਿਧਾਨ ਪ੍ਰੀਸ਼ਦ ਕਦੋਂ ਰੱਦ ਕੀਤਾ ਗਿਆ, ਤੁਸੀਂ ਦੱਸਣਾ ਹੈ। ਤਾਂ ਸਹੀ ਜਵਾਬ ਕੀ ਹੋਏਗਾ ਜੀ? ਸਹੀ ਜਵਾਬ ਹੋਏਗਾ ਜੀ 1970 ਨੂੰ। ਠੀਕ ਹੈ, ਧਿਆਨ ਰੱਖਿਓ। ਅੱਗੇ ਚਲੀਏ, ਚਲੋ ਨੈਕਸਟ ਕੁਐਸਚਨ ਦੀ ਆਪਾਂ ਗੱਲ ਕਰਦੇ ਹਾਂ। ਤਾਂ ਪੁੱਛਿਆ ਗਿਆ ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਹੈੱਡਕੁਆਟਰ ਕਿੱਥੇ ਹੈ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਹੈੱਡਕੁਆਟਰ ਕਿੱਥੇ ਹੈ ਬਈ? ਬਿਲਕੁਲ ਸਹੀ ਜਵਾਬ ਕੀ ਹੋਏਗਾ ਜੀ? ਆਪਸ਼ਨ ਸੀ, ਅੰਮ੍ਰਿਤਸਰ ਦੇ ਵਿੱਚ। ਠੀਕ ਹੈ, ਆਪਸ਼ਨ ਸੀ ਇਸ ਸਵਾਲ ਦਾ ਬਿਲਕੁਲ ਸਹੀ ਜਵਾਬ ਹੈ। ਅੱਗੇ ਚੱਲਦੇ ਹਾਂ, ਨੈਕਸਟ ਕੁਐਸਚਨ ਦੀ ਆਪਾਂ ਜੇ ਗੱਲ ਕਰੀਏ ਤਾਂ ਪੁੱਛਿਆ ਗਿਆ ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦਾ ਪ੍ਰਬੰਧ ਕੌਣ ਕਰਦਾ ਹੈ? ਇਹ ਜਿਹੜੇ ਇਲੈਕਸ਼ਨ ਹੁੰਦੇ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਇਹਨਾਂ ਦਾ ਪ੍ਰਬੰਧ ਕੌਣ ਕਰਦਾ ਹੈ, ਉਹ ਦੱਸੋ ਬਾਈ ਸਾਰੇ ਜਵਾਨ। ਤਾਂ ਸਹੀ ਜਵਾਬ ਕੀ ਹੋਏਗਾ ਜੀ? ਗੁਰਦੁਆਰਾ ਚੋਣ ਕਮਿਸ਼ਨ ਜਿਹੜਾ ਹੈ, ਇਹੀ ਪ੍ਰਬੰਧ ਕਰਦਾ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣਾਂ ਦਾ। ਤਾਂ ਆਪਸ਼ਨ ਬੀ ਇਸ ਸਵਾਲ ਦਾ ਬਿਲਕੁਲ ਸਹੀ ਜਵਾਬ ਹੋਏਗਾ। ਠੀਕ ਹੈ, ਅੱਗੇ ਚਲੀਏ, ਚਲੋ ਨੈਕਸਟ ਕੁਐਸਚਨ ਦੀ ਆਪਾਂ ਗੱਲ ਕਰਦੇ ਹਾਂ। ਤਾਂ ਪੁੱਛਿਆ ਗਿਆ ਜੀ, ਲੋਕ ਭਲਾਈ ਪਾਰਟੀ ਦੀ ਸਥਾਪਨਾ ਕਦੋਂ ਕੀਤੀ ਗਈ? ਲੋਕ ਭਲਾਈ ਪਾਰਟੀ ਦੀ ਸਥਾਪਨਾ ਕਦੋਂ ਕੀਤੀ ਗਈ, ਦੱਸ ਦਿਓ ਬਈ ਸਾਰੇ ਜਵਾਨ ਜੇ ਕਿਸੇ ਨੂੰ ਪਤਾ ਹੈ। ਤਾਂ ਧਿਆਨ ਰੱਖਿਓ ਬਾਈ, ਇਸ ਦੀ ਸਥਾਪਨਾ ਜਿਹੜੀ ਹੈ 1999 ਨੂੰ ਕੀਤੀ ਗਈ ਸੀ। ਆਪਸ਼ਨ ਬੀ ਇਸ ਸਵਾਲ ਦਾ ਹੋ ਜਾਏਗਾ ਜੀ ਬਿਲਕੁਲ ਸਹੀ ਜਵਾਬ।
ਤਾਂ ਦੋਸਤੋ, ਇਹ ਸੀ ਆਪਣੀ ਅੱਜ ਦੀ ਕਲਾਸ ਤੇ ਤੁਹਾਨੂੰ ਕਿਦਾਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ, ਠੀਕ ਹੈ? ਤੇ ਹੁਣ ਤੋਂ ਕਲਾਸਾਂ ਆਪਣੀ ਕੰਟੀਨਿਊ ਹੋਏਗੀ ਤੇ ਜੇ ਤੁਹਾਡੇ ਤੱਕ ਜਿਹੜਾ ਹੈ ਨੋਟੀਫਿਕੇਸ਼ਨ ਨਹੀਂ ਪਹੁੰਚਦਾ ਤਾਂ ਤੁਸੀਂ ਸਬਸਕ੍ਰਾਈਬ ਕਰਨ ਤੋਂ ਬਾਅਦ ਬੈਲ ਆਈਕਨ ਆਲ ਤੇ ਪ੍ਰੈਸ ਕਰਕੇ ਛੱਡ ਲਿਓ, ਠੀਕ ਹੈ? ਉੱਥੇ ਤੁਹਾਨੂੰ ਸਾਰੇ ਨੋਟੀਫਿਕੇਸ਼ਨ ਜਿਹੜੇ ਪਹੁੰਚ ਜਾਇਆ ਕਰਨਗੇ, ਕਲਾਸ ਦੇ ਹੋਣ ਭਾਵੇਂ ਅਪਡੇਟ ਦੇ ਹੋਣ। ਇਸ ਤੋਂ ਇਲਾਵਾ ਹੀ ਆਪਣਾ ਐਪ ਹੈ ਜੀ ਪੰਜਾਬ ਸਟੱਡੀ ਗਰੁੱਪ ਨਾਂ ਤੋਂ, ਪਲੇ ਸਟੋਰ ਤੋਂ ਤੁਸੀਂ ਡਾਊਨਲੋਡ ਕਰ ਸਕਦੇ ਹੋ। ਜੇ ਤੁਸੀਂ ਕੋਈ ਟੈਸਟ ਸੀਰੀਜ਼ ਜਿਹੜੀ ਹੈ ਲਾਣੀ ਹੋਏ ਜਾਂ ਆਪਣੀ ਈ ਬੁੱਕ ਬਾਏ ਕਰਨੀ ਹੋਏ ਜਾਂ ਪੇਪਰ ਏ ਦਾ ਕੋਰਸ ਲੈਣਾ ਹੋਏ, ਠੀਕ ਹੈ, ਤਾਂ ਉਹ ਐਪ ਆਪਣੀ ਡਾਊਨਲੋਡ ਕਰ ਸਕਦੇ ਹੋ। ਤੇ ਫ੍ਰੀ ਵਾਲਾ ਗਰੁੱਪ ਆਪਣਾ ਟੈਲੀਗ੍ਰਾਮ ਤੇ ਬਣਿਆ ਹੋਇਆ ਹੈ, ਠੀਕ ਹੈ? ਤੇ ਉਹਨੂੰ ਸਰਚ ਕਰਨ ਵਾਸਤੇ ਤੁਸੀਂ ਬਿਨਾਂ ਸਪੇਸ ਟੈਲੀਗ੍ਰਾਮ ਤੇ ਸਰਚ ਮਾਰ ਦੇਣਾ ਜੀ ਪੰਜਾਬ ਗਰੁੱਪ ਡੀ, ਆਪਣੇ ਵਾਲਾ ਗਰੁੱਪ ਤੁਹਾਡੇ ਸਾਹਮਣੇ ਓਪਨ ਹੋ ਜਾਏਗਾ। ਤਕਰੀਬਨ 900 ਦੇ ਸਮਥਿੰਗ ਉਹਦੇ ਵਿੱਚ ਜਿਹੜੇ ਹੈ ਸਬਸਕ੍ਰਾਈਬਰ ਹੋਣਗੇ, ਉਹਨੂੰ ਜੁਆਇਨ ਕਰ ਲਿਓ, ਠੀਕ ਹੈ? ਇਸ ਤੋਂ ਇਲਾਵਾ ਤੁਹਾਡਾ ਕੋਈ ਸਵਾਲ ਹੋਏ, ਡਾਊਟ ਹੋਏ, ਕਮੈਂਟ ਕਰਕੇ ਪੁੱਛ ਲਿਓ। ਤੇ ਬਾਕੀ ਆਪਾਂ ਮਿਲਾਂਗੇ ਜੀ ਨੈਕਸਟ ਕਲਾਸ ਦੇ ਵਿੱਚ, ਉਦੋਂ ਤੱਕ ਦੇ ਲਈ ਰੱਬ ਰਾਖਾ।